ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਆਪਣੇ ਚੈਨਲ ਤੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਪਹਿਲਾਂ ਤਾਂ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਤੁਹਾਨੂੰ ਸਾਰਿਆਂ ਨੂੰ। ਤੇ ਆਪਾਂ ਕੱਲ੍ਹ ਸੂਟ ਪਾਏ ਸੀਗੇ ਹਨਾ, ਵੀਡੀਓ ਪਾਈ ਸੀਗੀ, ਇਹਦੇ ਨਾਲ ਦੇ ਸੂਟ ਭੈਣਾਂ ਨੇ ਆਰਡਰ ਦਿੱਤੇ ਨੇਗੇ। ਜਿਹੜਾ ਇਹ ਸੂਟ ਹੈ ਜੀ ਜਾਰਜਟ ਸ਼ਾਈਨ ਵਾਲੀ ਤੇ ਬਣਿਆ ਹੋਇਆ ਹੈਗਾ। ਬਾਕੀ ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਆਪਾਂ ਫੁੱਲ ਪਿਓਰ ਔਰਗੈਂਜ਼ਾ ਰੱਖਿਆ ਹੈਗਾ ਤੇ ਇਹਦੇ ਬਾਜੂ ਤੇ ਘੇਰੇ ਤੇ ਵਰਕ ਹੈਗਾ। ਇਸ ਤਰ੍ਹਾਂ ਆਪਾਂ ਇਹਦੀ ਪੇਸਟਿੰਗ ਪੱਟੀ ਲਗਾ ਕੇ ਆਪਾਂ ਫਿਨਿਸ਼ਿੰਗ ਕਰੀ ਹੈਗੀ। ਜੇ ਤੁਸੀਂ ਵੀ ਐਵੇਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ। ਤੁਸੀਂ ਦੁਪੱਟੇ ਨਾਲ ਵੀ ਰੈਡੀ ਕਰਵਾ ਸਕਦੇ ਹੋ, ਬਿਨਾਂ ਦੁਪੱਟੇ ਤੋਂ ਵੀ ਕਰਵਾ ਸਕਦੇ ਹੋ। ਤੁਸੀਂ ਕੋਈ ਵੀ ਕਲਰ ਤੇ ਇਹਨੂੰ ਬਣਵਾ ਸਕਦੇ ਹੋਗੇ ਕਿਸੇ ਵੀ ਫੈਬਰਿਕ ਦੇ ਉੱਪਰ, ਜਿੱਦਾਂ ਕਿ ਤੁਸੀਂ ਪਸ਼ਮੀਨੇ ਤੇ ਵੀ ਬਣਵਾ ਸਕਦੇ ਹੋ, ਜਾਰਜਟ ਸੇਮ ਕਲਰ ਰੈਡੀ ਕਰਵਾਉਣੇ ਨੇ ਸੇਮ ਵੀ ਕਰਾ ਸਕਦੇ ਹੋ, ਪਰ ਜ਼ਿਆਦਾਤਰ ਜਿਹੜੇ ਸੂਟ ਨੇਗੇ ਇੱਦਾਂ ਸੇਮ ਹੀ ਰੈਡੀ ਹੋਏ ਨੇ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਪਾਰਟੀ ਵੇਅਰ ਬਹੁਤ ਜ਼ਿਆਦਾ ਸੋਹਣੇ ਪਿਓਰ ਬਰੋਕੇਟ ਦੇ ਸੂਟ ਨੇਗੇ। ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ, ਉਹਨਾਂ ਨੇ ਲੈਣੇ ਨੇ। ਵਿਆਹ ਸ਼ਾਦੀਆਂ ਜਿੱਦਾਂ ਕਿ ਹੁਣ ਅੱਗੇ ਆ ਰਹੇ ਨੇ, ਤੁਸੀਂ ਵਰਕ ਵਗੈਰਾ ਕਰਾ ਸਕਦੇ ਹੋਗੇ ਉਹਨਾਂ ਤੇ। ਚਲੋ ਜੀ, ਨਾਲ ਮੈਂ ਤੁਹਾਨੂੰ ਕਰੂੰਗੀ ਪ੍ਰਾਈਸ ਮੈਂਸ਼ਨ ਕਰੂੰਗੀ। ਕਾਫੀ ਟਾਈਮ ਤੋਂ ਡਿਮਾਂਡ ਸੀਗੀ ਵੀ ਤੁਸੀਂ ਬਰੋਕੇਟ ਦੇ ਸੂਟਾਂ ਦੀ ਵੀਡੀਓ ਪਾਓ, ਅਸੀਂ ਲੈਣੇ ਨੇਗੇ। ਜਿੱਦਾਂ ਕਿ ਹੁਣ ਸੀਜ਼ਨ ਚੱਲ ਰਿਹਾ, ਵਿਆਹ ਲਈ ਪਾਰਟੀ ਵੇਅਰ ਬਣਵਾਉਣੇ ਹੋਣੇ ਉਹਨਾਂ ਨੇ। ਇਹ ਹੈਗਾ ਜੀ ਫੁੱਲ ਪਿਓਰ ਬਰੋਕੇਟ ਦਾ ਸ਼ਰਟ ਹੈਗੀ। ਮੈਂ ਜਿਹੜਾ ਤੁਹਾਨੂੰ ਪ੍ਰਾਈਸ ਦੱਸੂੰਗੀ ਕੱਲੀਆਂ ਸ਼ਰਟਾਂ ਦਾ ਦੱਸੂੰਗੀ, ਬਾਟਮ ਤੇ ਦੁਪੱਟੇ ਦਾ ਅਲੱਗ ਤੋਂ ਹੋਊਗਾ। ਕਿਸੇ ਵੀ ਭੈਣ ਨੇ ਮਤਲਬ ਲੈਣੀ ਹੈਗੀ ਬਰੋਕੇਟ ਦੀ ਸ਼ਰਟ ਜਾਂ ਫੁੱਲ ਸੂਟ ਰੈਡੀ ਕਰਵਾਉਣਾ ਹੈਗਾ ਤਾਂ ਤੁਸੀਂ ਉਸ ਤਰ੍ਹਾਂ ਰੈਡੀ ਕਰਵਾ ਸਕਦੇ ਹੋਗੇ। ਪ੍ਰਾਈਸ ਹੈਗਾ ਜੀ ਇਹਦਾ ਪੱਚੀ ਸੌ। ਬਹੁਤ ਸੋਹਣੀ ਬਰੋਕੇਟ ਹੈਗੀ। ਪਹਿਲਾ ਕਲਰ ਇਹ ਸੀਗਾ ਇਹਦੇ ਵਿੱਚ ਤੇ ਦੂਜਾ ਹੈਗਾ ਗਾ ਮਹਿਰੂਨ। ਇਹਦੇ ਨਾਲ ਜਿਹੜੀ ਤੁਸੀਂ ਬਾਟਮ ਹੈ ਕੰਟਰਾਸਟ ਵੀ ਰੱਖ ਸਕਦੇ ਹੋ, ਜਾਂ ਤੁਸੀਂ ਮਹਿਰੂਨ ਕਲਰ ਦੀ ਬਾਟਮ ਰੱਖ ਕੇ ਦੁਪੱਟਾ ਰੱਖ ਸਕਦੇ ਹੋਗੇ ਮਹਿੰਦੀ ਕਲਰ ਦਾ। ਇਹਨੂੰ ਤੁਸੀਂ ਥ੍ਰੀ ਡੀ ਵੀ ਸੂਟ ਬਣਾ ਸਕਦੇ ਹੋਗੇ, ਜਿੱਦਾਂ ਕਿ ਪਿੰਕ ਮਹਿੰਦੀ ਕਲਰ ਦੀ ਇਹਦੇ ਨਾਲ ਬਾਟਮ ਰਹਿ ਜਾਊਗੀ, ਪਿੰਕ ਤੁਸੀਂ ਦੁਪੱਟਾ ਲਗਾ ਲਿਓ, ਐਵੇਂ ਸੋਹਣਾ ਬਣੂਗਾ। ਥ੍ਰੀ ਡੀ ਵੀ ਬਣਾ ਲਓ, ਕੰਟਰਾਸਟ ਵੀ ਬਣਾ ਲਓ ਦੁਪੱਟੇ ਨਾਲ, ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋਗੇ, ਜਿਵੇਂ ਵੀ ਤੁਹਾਨੂੰ ਸਹੀ ਲੱਗੇ। ਮੈਂ ਵੀਡੀਓ ਦੇ ਵਿੱਚ ਮੇਨ ਮਕਸਦ ਵੀਡੀਓ ਬਣਾਉਣ ਦਾ ਇਹੀ ਹੁੰਦਾ ਕਿ ਵੀ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਜਿਹੜੀ ਗੱਲਬਾਤ ਹੈ ਸਾਰੀ ਸਮਝਾ ਦਈਏ ਵੀ ਤੁਸੀਂ ਐਵੇਂ ਇਸ ਤਰੀਕੇ ਨਾਲ ਜਿਹੜਾ ਤੁਸੀਂ ਸੂਟ ਹੈ ਤਿਆਰ ਕਰਵਾ ਸਕਦੇ ਹੋਗੇ। ਪ੍ਰਾਈਸ ਰਹੂਗਾ ਇਹਦਾ ਵੀ ਪੱਚੀ ਸੌ। ਤੇ ਅਗਲਾ ਕਲਰ ਹੈਗਾ ਗਾ ਫਰੋਜ਼ੀ, ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਕਲਰ। ਇਹਦੇ ਨਾਲ ਤੁਸੀਂ ਮਜੈਂਟਾ ਕਲਰ ਦੀ ਬਾਟਮ ਲਗਾ ਸਕਦੇ ਹੋਗੇ।
ਲਓ ਜੀ, ਇਸ ਤਰ੍ਹਾਂ ਤੁਸੀਂ ਵੈਸੇ ਇਹ ਵਾਲਾ ਸੂਟ ਹੈ ਨਾ ਜਿਹੜਾ, ਤੁਸੀਂ ਨਾਲ ਦੀ ਹੀ ਫਰੋਜ਼ੀ ਬਾਟਮ ਜਿਹੜੀ ਵੀ ਭੈਣ ਲਊਗੀ, ਫਰੋਜ਼ੀ ਹੀ ਦੁਪੱਟਾ, ਪਰ ਇਹਦੇ ਨਾਲ ਜਿਹੜਾ ਦੁਪੱਟਾ ਸੈਮੀ ਦੇ ਵਿੱਚ ਨਹੀਂ ਲੱਗਣਾ ਹੈਗਾ, ਬਾਟਮ ਸ਼ਾਇਦ ਮਿਲ ਸਕ ਲੱਗ ਸਕਦੀ ਹੈਗੀ, ਕਿਉਂਕਿ ਜਿਹੜਾ ਇਹ ਕਲਰ ਹੈਗਾ ਇਹ ਸੈਮੀ ਤੇ ਕਲਰ ਨਹੀਂ ਰਹਿੰਦਾ ਹੈਗਾ, ਨਿਕਲ ਜਾਂਦਾ। ਫਿਰ ਤੁਸੀਂ ਮੈਨੂੰ ਦਓਗੇ ਲਾਂਭੇ। ਆਪਾਂ ਪਹਿਲਾਂ ਹੀ ਤੁਹਾਨੂੰ ਗੱਲ ਕਲੀਅਰ ਕਰ ਦਈਏ। ਜੇ ਕਿਸੇ ਭੈਣ ਨੇ ਫਿਰ ਵੀ ਸੈਮੀ ਦਾ ਦੁਪੱਟਾ ਲੈਣਾਗਾ ਵੀ ਇਸ ਕਲਰ 'ਚ ਆਪਾਂ ਮੇਰੇ ਤੋਂ ਡਾਈ ਕਰਵਾਉਂਦੇ ਹੋਗੇ ਤੁਸੀਂ, ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਤੁਹਾਨੂੰ ਮੈਂ ਪਹਿਲਾਂ ਹੀ ਦੱਸਦਾ, ਤੁਸੀਂ ਫੁੱਲ ਪਿਓਰ ਤੇ ਕਰਾਉਂਗੇ, ਮੇਰੀ ਗਰੰਟੀ ਹੈ ਕੋਈ ਕਲਰ ਨਹੀਂ ਨਿਕਲਦਾ ਹੈਗਾ। ਲਓ ਜੀ, ਇੱਥੇ ਤੁਸੀਂ ਹੈਂਡ ਵਰਕ ਵੀ ਕਰਵਾ ਸਕਦੇ ਹੋਗੇ। ਹੈਂਡ ਵਰਕ ਜਿੱਦਾਂ ਕਿ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈਗਾ, ਬਹੁਤ ਜ਼ਿਆਦਾ ਸੋਹਣਾ ਬਰੋਕੇਟ ਦੇ ਉੱਪਰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇਗੇ, ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਤੇ ਇਹ ਵੀ ਕਲਰ ਹੈਗਾ ਗਾ ਬਹੁਤ ਹੀ ਪਿਆਰਾ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਫੁੱਲ ਪਿਓਰ ਬਰੋਕੇਟ ਦਾ ਸੂਟ ਹੈਗਾ, ਪ੍ਰਾਈਸ ਰਹੇਗਾ ਪੱਚੀ ਸੌ। ਲਓ ਜੀ, ਤੇ ਅਗਲਾ ਵੀ ਹੈਗਾ ਗਾ, ਦੇਖੋ ਇਹ ਸਾਰੀ ਹੈ ਜਿਹੜੀ ਬਰੋਕੇਟ ਹੈ ਫੁੱਲ ਪਿਓਰ ਹੈ, ਕੋਈ ਸੈਮੀ ਨਹੀਂ ਹੈਗੀ ਬਰੋਕੇਟ। ਪ੍ਰਾਈਸ ਰਹੇਗਾ ਇਹਦਾ ਵੀ ਪੱਚੀ ਸੌ। ਅੱਜ ਮੈਂ ਤੁਹਾਨੂੰ ਸਾਰੇ ਹੀ ਸੂਟ ਦਿਖਾਉਂਗੀ। ਲਓ ਜੀ, ਇਹ ਸੀਗੇ ਆਪਣੇ ਜਿਹੜੇ ਮਤਲਬ ਸ਼ਰਟਾਂ ਸੀਗੀਆਂ, ਇਹ ਡਾਰਕ ਕਲਰ ਦੇ ਵਿੱਚ ਸੀਗੇ। ਹੁਣ ਆਪਾਂ ਥੋੜਾ ਜਿਹਾ ਲਾਈਟ ਕਲਰ ਵੱਲ ਚਲੇ ਜਾਂਦੇ ਆਂਗੇ, ਕਿਉਂਕਿ ਹਰ ਇੱਕ ਜਿੰਨੀਆਂ ਵੀ ਭੈਣਾਂ ਜੁੜੀਆਂ ਹੋਈਆਂ ਨੇ ਮੇਰੇ ਨਾਲ ਹਨਾ, ਆਪਣੀ ਆਪਣੀ ਚੁਆਇਸ ਹੈ। ਨਹੀਂ ਡਾਰਕ ਪਾਉਣੇ ਹੈਗੇ ਤਾਂ ਤੁਸੀਂ ਲਾਈਟ ਵੱਲ ਆ ਸਕਦੇ ਹੋਗੇ, ਲਾਈਟ ਲੈ ਸਕਦੇ ਹੋਗੇ। ਇਹ ਵੀ ਹੈ ਜਿਹੜੀ ਬਰੋਕੇਟ ਹੈਗੀ ਫੁੱਲ ਪਿਓਰ ਹੈਗੀ, ਜਿਹੜਾ ਮਤਲਬ ਇਦਾਂ ਦੇਖੋ ਆਹ ਧਾਗੇ ਹੁੰਦੇ ਨੇਗੇ ਹਨਾ, ਇਹਦੀ ਇੱਕ ਨਿਸ਼ਾਨੀ ਹੈ, ਇਹ ਸਾਰੇ ਫੁੱਲ ਪਿਓਰ ਹੁੰਦੇ ਆ ਬਰੋਕੇਟ। ਜਿਹੜੀ ਸੈਮੀ ਹੋਊਗੀ ਉਹਦੇ ਐਵੇਂ ਐਵੇਂ ਕੁਝ ਵੀ ਨਹੀਂ ਹੋਊਗਾ, ਐਵੇਂ ਆਹ ਧਾਗੇ ਵਗੈਰਾ ਆ ਐਵੇਂ ਕੰਨੀ ਕੁਛ ਨਹੀਂ ਹੋਊਗੀ ਸੈਮੀ ਦੇ ਵਿੱਚ। ਲਓ ਜੀ, ਇਹਦੇ ਨਾਲ ਤੁਸੀਂ ਰੱਖ ਸਕਦੇ ਹੋਗੇ ਪੀਚ ਕਲਰ ਦੀ ਬਾਟਮ ਤੇ ਪੀਚ ਦੁਪੱਟਾ ਲਗਾ ਸਕਦੇ ਹੋਗੇ। ਪਰ ਜੇ ਤੁਸੀਂ ਨਹੀਂ ਲਗਾਉਣਾ ਕੰਟਰਾਸਟ ਦੇ ਵਿੱਚ ਤਾਂ ਤੁਸੀਂ ਆਲ ਓਵਰ ਸੂਟ ਵੀ ਬਣਾ ਸਕਦੇ ਹੋ, ਤਾਂ ਵੀ ਬਹੁਤ ਜ਼ਿਆਦਾ ਸੋਹਣਾ ਬਣੂਗਾ। ਯੈਲੋ ਇਹਦੇ ਨਾਲ ਬਾਟਮ ਲੱਗੂਗੀ, ਯੈਲੋ ਹੀ ਰਹੇਗਾ ਦੁਪੱਟਾ। ਲਓ ਜੀ, ਅਗਲਾ ਕਲਰ ਇਹ ਵੀ ਹੈ, ਇਹਦਾ ਵੀ ਜਿਹੜਾ ਪ੍ਰਾਈਸ ਹੈ ਪੱਚੀ ਸੌ ਰਹੂਗਾ। ਲਓ ਜੀ, ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਪਤਾ ਕੀ ਹੈ, ਇਹ ਨਾ ਡਾਰਕ ਨੇ ਨਾ ਲਾਈਟ ਨੇ। ਇਹਦੇ ਨਾਲ ਤੁਸੀਂ ਜਿੱਦਾਂ ਬਾਵਾ ਪੀਚ ਕਲਰ ਦੀ ਸਲਵਾਰ ਲਗਾਓਗੇ ਹਨਾ, ਤਾਂ ਇਹ ਉਸ ਤਰ੍ਹਾਂ ਬਹੁਤ ਜ਼ਿਆਦਾ ਸੋਹਣਾ, ਤਾਂ ਫਿਰ ਥੋੜਾ ਜਿਹਾ ਇਹ ਡਾਰਕ ਵੱਲ ਆ ਜਾਊਗਾ। ਇਹਨਾਂ ਨੂੰ ਤੁਸੀਂ ਬਾਹਲੇ ਜ਼ਿਆਦਾ ਲਾਈਟ ਵੀ ਨਾ ਸਮਝੋ ਵੀ ਬਾਹਲੇ ਜ਼ਿਆਦਾ ਲਾਈਟ ਨੇਗੇ, ਬਹੁਤ ਜ਼ਿਆਦਾ ਸੋਹਣੇ ਨੇਗੇ। ਅਗਲਾ ਦੇਖੋ, ਇਹ ਰਹੇਗਾ ਜੀ ਕਲਰ ਸੀ ਗ੍ਰੀਨ। ਸੀ ਗ੍ਰੀਨ ਦੇ ਉੱਪਰ ਹੈਗਾਗਾ ਯੈਲੋ ਕਲਰ ਦਾ ਮਸਟਰਡ ਜਾਂ ਲਾਈਟ ਜਾਂ ਉਹ ਪ੍ਰਿੰਟ ਹੋਇਆ ਹੋਇਆਗਾ। ਇਹਦੇ ਨਾਲ ਤੁਸੀਂ ਰੱਖ ਸਕਦੇ ਹੋਗੇ ਸੀ ਗ੍ਰੀਨ ਕਲਰ ਦੀ ਬਾਟਮ ਤੇ ਨਾਲ ਤੁਸੀਂ ਲਗਾ ਸਕਦੇ ਹੋਗੇ ਸੀ ਗ੍ਰੀਨ ਕਲਰ ਦਾ ਦੁਪੱਟਾ। ਠੀਕ ਹੈ ਜੀ, ਪ੍ਰਾਈਸ ਰਹੂਗਾ ਪੱਚੀ ਸੌ।
ਬੋਲ ਸਕਦੇ ਹੋ। ਚਾਬੀ ਕਿੱਥੇ ਆ ਉਹਦੀ?
ਕਿਹਦੀ?
ਉਹਦੀ ਸਟੋਰ।
ਉਹ ਜਿਹੜਾ ਟੱਬ ਪਿਆ ਮਸ਼ੀਨ ਦੇ ਨੀਚੇ। ਇਹ ਰਹੇਗੀ ਜੀ ਲਾਸਟ ਸ਼ਰਟ ਹੈਗੀ ਆਪਣੀ। ਲਓ ਜੀ, ਭੈਣਾਂ ਨੂੰ ਹਨਾ ਮੈਂ ਸੈਮੀ ਤੇ ਪਿਓਰ ਦੇ ਵਿੱਚ ਤੁਹਾਨੂੰ ਮੈਂ ਫਰਕ ਦੱਸਤਾ। ਆਪਾਂ ਇਹ ਚੀਜ਼ਾਂ ਸੈਮੀ ਦੇ ਵਿੱਚ ਨਹੀਂ ਲੈ ਕੇ ਆਉਂਦੇ, ਕਿਉਂਕਿ ਨਾ ਆਪਣੀਆਂ ਸੇਲ ਹੋਣ, ਨਾ ਕੋਈ ਪਸੰਦ ਕਰਦਾ ਸੈਮੀ ਦੇ ਵਿੱਚ। ਇਹਦੇ ਨਾਲ ਤੁਸੀਂ ਜਿਹੜੀ ਬਾਟਮ ਹੈਗੀ, ਜੇ ਤੁਸੀਂ ਥੋੜਾ ਜਿਹਾ ਠੀਕ ਰੇਟ ਵੱਲ ਜਾਣਾਗਾ ਤਾਂ ਤੁਸੀਂ ਲਗਾ ਸਕਦੇ ਹੋਗੇ ਕਰੇਪ ਦੀ। ਤੁਹਾਨੂੰ ਮੈਂ ਸਹੀ ਸਾਰੀ ਹਨਾ ਗੱਲਬਾਤ ਕਲੀਅਰ ਕਰ ਦੂੰਗੀ ਅੱਜ ਵੀਡੀਓ ਦੇ ਵਿੱਚ। ਜੇ ਤੁਸੀਂ ਥੋੜਾ ਜਿਹਾ ਇਸ ਤੋਂ ਵਧੀਆ ਸੂਟ ਬਣਾਉਣਾ ਹੈਗਾ, ਜਾਂ ਤਾਂ ਫਿਰ ਤੁਸੀਂ ਫੁੱਲ ਪਿਓਰ ਕਰੇਪ ਲਗਾ ਲਓ, ਜਾਂ ਤੁਸੀਂ ਗਾਵਾਡੀਨ ਸਿਲਕ ਦੀ ਬਾਟਮ ਲਗਾ ਲਓ। ਜੇ ਤੁਸੀਂ ਪੂਰਾ ਵਧੀਆ ਸੂਟ ਹਨਾ ਮਤਲਬ ਨੌ ਦਸ ਹਜ਼ਾਰ ਤੱਕ ਇਹਨੂੰ ਰੈਡੀ ਕਰਵਾਉਣਾ, ਹੈਂਡ ਵਰਕ ਕਰਵਾ ਕੇ ਸਾਰਾ ਕੁਝ, ਤਾਂ ਤੁਸੀਂ ਕਮਲ ਚਨੌਨ ਦਾ ਰੱਖ ਸਕਦੇ ਹੋਗੇ ਦੁਪੱਟਾ ਇਹਦੇ ਨਾਲ। ਬਾਕੀ ਜਿਹੜੀਆਂ ਭੈਣਾਂ ਨੇ ਠੀਕ ਰੇਟ ਤੇ ਤਿਆਰ ਕਰਵਾਉਣਾ ਹੈਗਾ ਤਾਂ ਤੁਸੀਂ ਕਰੇਪ ਦੀ ਸਲਵਾਰ ਲਾ ਲਓ, ਸੈਮੀ ਦੀ, ਸੈਮੀ ਦਾ ਲਗਾ ਲਓ ਚਨੌਨ ਦਾ ਦੁਪੱਟਾ। ਇਹਦੇ ਨਾਲ ਹੋਰ ਕੋਈ ਦੁਪੱਟਾ ਨਹੀਂ ਸੋਹਣਾ ਲੱਗਣਾ। ਔਰਗੈਂਜ਼ਾ ਲਾਉਂਗੇ, ਉਹ ਤੁਹਾਡੀ ਆਪਣੀ ਚੋਇਸ ਹੈ, ਔਰਗੈਂਜ਼ਾ ਲਗਾ ਲਓ। ਜੇ ਥੋੜਾ ਜਿਹਾ ਕਿਸੇ ਨੇ ਫਲੱਪੀ ਹੈ ਨਾ ਵੀ ਦੁਪੱਟਾ, ਜਿਵੇਂ ਕਿ ਮੈਂ ਲਾ ਰੱਖਿਆ ਹੈਗਾ, ਐਵੇਂ ਕਿਸੇ ਨੇ ਮਤਲਬ ਵਧੀਆ ਲੱਗਦੇ ਨੇਗੇ, ਮੈਨੂੰ ਵਧੀਆ ਲੱਗਦੇ ਨੇ ਇਹ ਵਾਲੇ ਦੁਪੱਟੇ। ਇਹ ਤਾਂ ਇਹ ਸਿਰ ਤੇ ਖੜ ਜਾਂਦਾ ਹੈਗਾ, ਇਹ ਦੁਪੱਟਾ ਖੜ ਜਾਂਦਾ। ਜਿਹੜਾ ਸੈਮੀ ਔਰਗੈਂਜ਼ਾ ਹੁੰਦਾ ਉਹ ਘੱਟ ਖੜਦਾ, ਜਿਹੜਾ ਸੌਫਟ ਔਰਗੈਂਜ਼ਾ ਉਹ ਵੀ ਖੜ ਜਾਂਦਾ, ਕਿਉਂਕਿ ਇਹ ਮੇਰੇ ਯੂਜ਼ ਕੀਤੇ ਹੋਏ ਨੇ ਦੁਪੱਟੇ, ਮੈਨੂੰ ਤਾਂ ਪਤਾ ਸਾਰਿਆਂ ਦਾ। ਕੋਈ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸ਼ਰਟ ਪਸੰਦ ਆਉਂਦੀ ਹੈ, ਫੁੱਲ ਸੂਟ ਰੈਡੀ ਕਰਵਾਉਣਾ, ਜਿਵੇਂ ਵੀ ਤੁਸੀਂ ਆਰਡਰ ਦੇਣਾ ਹੈਗਾ ਤਾਂ ਆਪਣਾ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ ਇਹ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ, ਜਿਵੇਂ ਵੀ ਤੁਸੀਂ ਆਰਡਰ ਦੇਣਾ ਹੈਗਾ। ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਕੱਲ ਨੂੰ। Thank you ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।